ਪੰਜਾਬ ਸਰਕਾਰ ਵੱਲੋਂ ਸਿਹਤ ਯੋਜਨਾ ਦੇ ਅਧੀਨ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਬਣਾਏ ਜਾ ਰਹੇ ਨੇ। ਇਸ ਕਾਰਡ ਦੇ ਅਧੀਨ ਹਰ ਪਰਿਵਾਰ ਦੇ ਲਈ ਦਸ ਲੱਖ ਰੁਪਏ ਤੱਕ ਦੇ ਮੁਫਤ ਇਲਾਜ ਦੀ ਵਿਵਸਥਾ ਕੀਤੀ ਗਈ ਹੈ। ਇਸੇ ਕੜੀ ਤਹਿਤ ਪਿੰਡ ਬਿਲਾਸਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ ਦੋ ਫਰਵਰੀ ਤੋਂ ਕੈਂਪ ਲਗਾਏ ਜਾ ਰਹੇ ਨੇ, ਜਿਸ ਵਿੱਚ ਲੋੜਵੰਦ ਆਪਣਾ ਕਾਰਡ ਬਣਾ ਸਕਦੇ ਨੇ। ਹਲਕਾ ਪ੍ਰਧਾਨ ਨਿਰਮਲ ਸਿੰਘ ਨੇ ਦੱਸਿਆ ਕਿ ਇਹ ਕੈਂਪ ਦੋ ਫਰਵਰੀ ਤੋਂ ਸ਼ੁਰੂ ਹੋ ਕੇ ਨੌਂ ਫਰਵਰੀ ਤੱਕ ਚੱਲੇਗਾ। ਉਹਨਾਂ ਦੱਸਿਆ ਕਿ ਇਸ ਦਾ ਮਕਸਦ ਹਰ ਕਿਸੇ ਨੂੰ ਸਿਹਤ ਸਹੂਲਤ ਦੇਣਾ ਹੈ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਅ, ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਮੈਂ ਮਿਨਿਸਟਰੀ ਆਫ ਡਿਫੈਂਸ ਫਾਈਨਾਂਸ ਦੇ ਵਿੱਚੋਂ ਡੀਪੀਡੀਓ ਰਿਟਾਇਰ ਹਾਂ
ਹਾਂਜੀ, ਤੇ
ਅਤੇ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ।
ਅ, ਪ੍ਰਧਾਨ ਜੀ, ਅੱਜ ਤੁਸੀਂ ਪਿੰਡ ਬਿਲਾਸਪੁਰ ਵਿਖੇ ਇੱਕ ਕੈਂਪ ਲਗਾਇਆ, ਕਿਸ ਬਾਬਤ ਕੈਂਪ ਲਗਾਇਆ ਤੁਸੀਂ?
ਇਸ ਕੈਂਪ ਦਾ ਮੁੱਖ ਉਦੇਸ਼ ਅ, ਮੁੱਖ ਮੰਤਰੀ ਸਰਦਾਰ ਭਗਵੰਤ ਅ, ਭਗਵੰਤ ਮਾਨ ਦੀ ਸਿਹਤ ਬੀਮਾ ਯੋਜਨਾ ਨੂੰ ਜਨ ਜਨ ਤੱਕ ਪਹੁੰਚਾਉਣਾ ਹੈ।
ਹਾਂਜੀ।
ਪਹਿਲਾਂ ਅ, ਹਰੇਕ ਇਨਸਾਨ ਨੂੰ ਜਦੋਂ ਕੋਈ ਘਰ 'ਚ ਬਿਮਾਰ ਹੁੰਦਾ ਸੀ, ਬਹੁਤ ਦੁੱਖ ਦਾ ਸਾਹਮਣਾ ਕਰਨਾ ਪੈਂਦਾ ਸੀ, ਆਰਥਿਕ ਪੱਖੋਂ ਕਮਜ਼ੋਰੀ ਮਹਿਸੂਸ ਕਰਦੇ ਸੀ ਬਹੁਤ ਲੋਕ, ਮੱਧ ਵਰਗੀ ਲੋਕ, ਗਰੀਬ ਲੋਕ। ਤੇ ਇਸ ਵੇਲੇ ਇਸ ਸਕੀਮ ਦਾ ਫਾਇਦਾ ਸਾਰੇ ਵਰਗਾਂ ਦੇ ਲੋਕਾਂ ਨੂੰ ਮਿਲ ਰਿਹਾ ਹੈ, ਭਾਵੇਂ ਕੋਈ ਪੈਨਸ਼ਨਰ ਹੋਵੇ, ਗੌਰਮੈਂਟ EMPLOYEE ਹੋਵੇ, ਇਹ ਸਭ ਤੇ ਲਾਗੂ ਹੈ।
ਤੇ ਵੀਰ ਜੀ, ਅੱਜ ਕੈਂਪ ਦੇ ਵਿੱਚ ਤੁਸੀਂ ਕਿੰਨੇ ਕਾਰਡ ਬਣਾਏ ਨੇ ਤੁਸੀਂ ਅੱਜ?
ਸਰ, ਅਸੀਂ ਵੀਹ ਕਾਰਡ ਹੁਣ ਤੱਕ ਬਣਾ ਚੁੱਕੇ ਹਾਂ।
ਹਾਂਜੀ।
ਇੱਕ ਸੌ ਛਿਹੱਤਰ ਕਾਰਡ ਅਸੀਂ ਕੱਲ੍ਹ ਤੱਕ ਬਣਾ ਚੁੱਕੇ ਸੀ। ਦੋ ਫਰਵਰੀ ਅ, ਦੋ ਹਜ਼ਾਰ ਛੱਬੀ ਤੋਂ ਇਹ ਕੈਂਪ ਬਿਲਾਸਪੁਰ ਵਿਖੇ ਲੱਗੇ ਹੋਏ ਹਨ।
ਤੇ ਕਦੋਂ ਤੋਂ ਕੈਂਪ ਸ਼ੁਰੂ ਹੋਇਆ ਸਰ ਇੱਥੇ ਬਿਲਾਸਪੁਰ ਦੇ ਵਿੱਚ?
ਦੋ ਫਰਵਰੀ ਤੋਂ ਪਹਿਲੇ ਦਿਨ ਅਸੀਂ ਇੱਥੇ ਕੈਂਪ ਸ਼ੁਰੂ ਕੀਤਾ।
ਦੋ ਫਰਵਰੀ ਤੋਂ। ਤੇ ਕਦੋਂ ਤੱਕ ਚੱਲੂ ਕੈਂਪ ਸਰ ਇਹ?
ਇਹ ਕੈਂਪ ਅਨੁਮਾਨ ਇੱਕ ਹਫ਼ਤੇ ਲਈ ਚੱਲਣਾ ਹੈ।
ਤੇ ਕਿੰਨਾ ਮਤਲਬ ਤੁਹਾਡਾ ਕੋਟਾ ਕਿੰਨਾ, ਕਿੰਨੇ ਤੁਸੀਂ ਕਾਰਡ ਤੁਸੀਂ ਬਣਾਉਣੇ ਆ ਤੁਸੀਂ?
ਅਸੀਂ ਲਗਭਗ ਵੀਹ ਤੋਂ ਲੈ ਕੇ ਪੰਤਾਲੀ, ਸੰਤਾਲੀ, ਪੰਤਾਲੀ ਤੱਕ ਕਾਰਡ ਬਣਾ ਦਿੰਦੇ ਹਾਂ।
ਤੇ ਅ, ਕੀ ਮਤਲਬ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੇਰਾ ਸੰਦੇਸ਼ ਇਹੀ ਹੈ ਕਿ ਜੋ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਸਕੀਮ ਲਾਗੂ ਕੀਤੀ ਹੈ, ਜਿਸ ਵਿੱਚ ਅ, ਪਹਿਲਾਂ ਕਿਸੇ ਨੂੰ ਕੋਈ ਬਿਮਾਰ ਹੁੰਦਾ ਸੀ, ਪੈਸੇ ਆਪਣੇ ਰਿਸ਼ਤੇਦਾਰਾਂ ਤੋਂ ਲੈਣੇ ਪੈਂਦੇ ਸੀ, ਹੁਣ ਮੁੱਖ ਮੰਤਰੀ ਵੱਲੋਂ ਆਰਥਿਕ ਤੌਰ ਤੇ ਬਹੁਤ ਵੱਡੀ ਸਹਾਇਤਾ ਹੈ। ਇਹ ਗਰੀਬ ਲੋਕਾਂ ਨੂੰ ਬਹੁਤ ਵੱਡਾ ਵਰਦਾਨ ਅਤੇ ਖੁਸ਼ੀ ਦਾ ਅ, ਖੁ- ਖੁਸ਼ੀ ਦਾ ਸੋ- ਸੋਮਾ ਸਾਬਤ ਹੋਵੇਗੀ।
ਤੇ ਸਭ ਨੂੰ ਇਹਦਾ ਲਾਭ ਉਠਾਉਣਾ ਚਾਹੀਦਾ ਹੈ।
ਸਾਰੇ ਮੇਰੇ ਵੀਰਾਂ ਨੂੰ, ਕਿਸੇ ਵੀ ਵਰਗ ਦੇ ਹੋਣ ਉਹ, ਕਿ ਅਮੀਰ ਹੋਣ, ਗਰੀਬ ਹੋਣ, ਇਹ ਨਿਰਵਿਘਨ ਕਾਰਡ ਜਾਰੀ ਕੀਤੇ ਜਾ ਰਹੇ ਹਨ। ਜੋ ਵੀ ਆਉਂਦੇ ਨੇ, ਉਹਨਾਂ ਨੂੰ ਨੰਬਰ ਵਾਈਜ਼ ਇੱਕ ਇੱਕ ਕਰਕੇ ਅਸੀਂ ਸਾਰਿਆਂ ਨੂੰ ਕਾਰਡ ਬਣਾ ਕੇ ਅ, ਭੇਜ ਰਹੇ ਹਾਂ।
ਅ, ਪ੍ਰਧਾਨ ਜੀ, ਨਿਰਪੱਖ ਕਾਰਡ ਬਣਾਇਆ ਜਾਣਾ, ਕੋਈ ਪਾ- ਕੋਈ ਪਾਰਟੀ ਵਾਈਜ਼ ਨਹੀਂ ਕੀਤੀ ਜਾ ਰਹੀ?
ਕਿਸੇ ਨਾਲ ਪਾਰਟੀ ਪਾਰਸ਼ੀਅਲਟੀ ਨਹੀਂ ਹੈ।
ਠੀਕ ਠੀਕ ਹੈ, ਠੀਕ ਹੈ।
ਕਿਸੇ ਨਾਲ ਕੋਈ ਵਿਤਕਰਾ ਨਹੀਂ।
ਓਕੇ, ਠੀਕ ਹੈ।
ਇਹ ਤਾਂ ਅ, ਭਾਈ ਕਨ੍ਹਈਆ ਜੀ ਵਾਲੀ ਅ, ਉਦੇਸ਼ ਦੀ ਜਾਂ ਉਹਨਾਂ ਦੇ ਰਾਹ ਤੇ ਚੱਲਦੇ ਹੋਏ ਇੱਥੇ ਕੋਈ ਵੀ ਆਵੇ, ਉਹ- ਉਹ ਇਨਸਾਨ ਪਹਿਲਾਂ ਹੈ, ਉਸ ਦੀ ਪਾਰਟੀ ਸੈਕੰਡਰੀ ਇਸ਼ੂ ਹੈ। ਇਸ ਲਈ ਪਹਿਲ ਦੇ ਆਧਾਰ ਤੇ ਹਰੇਕ ਇਨਸਾਨ ਦੇ ਬਿਨਾਂ ਕਿਸੇ ਵਿਤਕਰੇ ਤੋਂ, ਭਿੰਨ ਭਾਵ ਤੋਂ ਕਾਰਡ ਅ, ਅ, ਤਿਆਰ ਕੀਤੇ ਜਾਂਦੇ ਹਨ।
ਧੰਨਵਾਦ ਜੀ।